ਉੱਤਰੀ ਭਾਰਤ ਵਿੱਚ ਪੈ ਰਹੀ ਕੜਾਕੇ ਦੀ ਠੰਡ ਕਾਰਨ ਜਿੱਥੇ ਮਨੁੱਖੀ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ, ਉੱਥੇ ਹੀ ਪਸ਼ੂ ਤੇ ਪੰਛੀ ਵੀ ਇਸ ਠੰਡ ਕਾਰਨ ਪਰੇਸ਼ਾਨ ਨਜ਼ਰ ਆ ਰਹੇ ਨੇ। ਮਨੁੱਖ ਵੱਲੋਂ ਭਾਵੇਂ ਇਸ ਸੰਕਟ ਤੋਂ ਬਚਾਅ ਕਰਨ ਲਈ ਤਰ੍ਹਾਂ-ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਨੇ, ਪਰ ਪਸ਼ੂਆਂ ਨੂੰ ਇਸ ਮੌਸਮ ਦੇ ਵਿੱਚ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਸ ਸਮੇਂ ਵੱਡੀਆਂ ਬਿਮਾਰੀਆਂ ਲੱਗਣ ਦਾ ਵੀ ਖਤਰਾ ਵੱਧ ਜਾਂਦਾ ਹੈ। ਬਠਿੰਡਾ ਗਊਸ਼ਾਲਾ ਪ੍ਰਬੰਧਕਾਂ ਵੱਲੋਂ ਗਊਵੰਸ਼ ਨੂੰ ਇਸ ਠੰਡ ਤੋਂ ਬਚਾਉਣ ਲਈ ਵੱਖਰੇ-ਵੱਖਰੇ ਢੰਗ ਤਰੀਕੇ ਅਪਣਾਏ ਜਾ ਰਹੇ ਨੇ। ਗਊਸ਼ਾਲਾ ਪ੍ਰਬੰਧਕਾਂ ਵੱਲੋਂ ਆਮ ਲੋਕਾਂ ਨੂੰ ਅਪੀਲ ਕਰਕੇ ਜਿੱਥੇ ਕੰਬਲ ਆਦਿ ਦੇ ਪ੍ਰਬੰਧ ਕਰਕੇ ਗਊਵੰਸ਼ ਤੇ ਦਿੱਤੇ ਜਾ ਰਹੇ ਨੇ, ਉੱਥੇ ਹੀ ਬਿਮਾਰ ਅਤੇ ਲਾਚਾਰ ਗਊਆਂ ਨੂੰ ਹਸਪਤਾਲ ਦੇ ਵਿੱਚ ਲਿਆ ਕੇ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ, ਉੱਥੇ ਹੀ ਉਹਨਾਂ ਨੂੰ ਇੱਕ ਪਿੰਜਰੇ ਵਿੱਚ ਅੱਗ ਬਾਲ ਕੇ ਠੰਡ ਤੋਂ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਆਓ ਇੱਕ ਵਾਰੀ ਜਾਣਦੇ ਹਾਂ ਕਿ ਕਿਸ ਤਰ੍ਹਾਂ ਗਊਆਂ ਨੂੰ ਠੰਡ ਤੋਂ ਬਚਾਉਣ ਲਈ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਨੇ।
ਹਾਂ, ਸਾਡੇ ਕੋਲ ਇਸ ਟਾਈਮ ਚਾਰ ਗਊਸ਼ਾਲਾ ਦੇ ਵਿੱਚ, ਬਠਿੰਡਾ ਗਊਸ਼ਾਲਾ ਦੇ ਵਿੱਚ ਚਾਰ ਗਊਸ਼ਾਲਾ ਹਨ ਔਰ ਇਹਨਾਂ ਦੇ ਵਿੱਚ 3100 ਗਊ ਵੰਸ਼ ਸਾਡੇ ਕੋਲ ਸਾਂਭ ਸੰਭਾਲ ਹੈ। ਜੋ ਗਊਸ਼ਾਲਾ ਦੇ ਵਿੱਚ ਸਾਡੇ ਕੋਲ ਗਊ ਵੰਸ਼ ਹੈ, ਉਹਨਾਂ ਦੇ ਲਈ ਅਸੀਂ ਪੱਲੀਆਂ ਅਤੇ ਮੋਟੀਆਂ ਤਰਪਾਲਾਂ ਲਾਈਆਂ ਹੋਈਆਂ। ਜਿਹੜੇ ਛੋਟੇ ਬੱਚੇ ਨੇ, ਉਹਨਾਂ ਵਾਸਤੇ ਅਸੀਂ ਹੀਟਰ ਵੀ ਲਾ ਕੇ ਰੱਖਦੇ ਹਾਂ, ਥੱਲੇ ਪਰਾਲੀ ਵੀ ਵਿਛਾ ਕੇ ਰੱਖਦੇ ਹਾਂ। ਇਹ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇਹ ਐਮਰਜੈਂਸੀ ਗਊ ਹੋਸਪਿਟਲ ਹੈ। ਇਹ ਗਊਸ਼ਾਲਾ ਦੇ ਵਿੱਚ ਹੀ ਹੈ, ਲੇਕਿਨ ਇਹਨੂੰ ਵੱਖਰਾ ਰੱਖਿਆ ਹੋਇਆ ਹੈ। ਸ਼ਹਿਰ ਦੇ ਵਿੱਚ ਕੋਈ ਵੀ ਐਕਸੀਡੈਂਟਲ ਜਾਂ ਬਿਮਾਰ ਗਊ ਜਿੱਥੇ ਵੀ ਸਾਨੂੰ ਸੰਦੇਸ਼ ਮਿਲਦਾ ਹੈ, ਉਹ ਲਿਆ ਕੇ ਅਸੀਂ ਇੱਥੇ ਪ੍ਰੋਪਰ ਇਲਾਜ ਕਰਦੇ ਹਾਂ। ਪਹਿਲਾਂ ਸਮਾਂ ਸੀ ਵੀ ਜਦੋਂ ਗਊ ਦਾ ਐਕਸੀਡੈਂਟ ਹੋ ਜਾਂਦਾ ਸੀ ਤਾਂ ਉਹਨੂੰ ਨਾ ਨਗਰ ਨਿਗਮ ਚੱਕਦਾ ਸੀ ਅਤੇ ਨਾ ਕੋਈ ਹੋਰ ਸੰਭਾਲਦਾ ਸੀ, ਤਾਂ ਕਈ ਵਾਰ ਉਹਨਾਂ ਨੂੰ ਜਿਉਂਦੀ ਨੂੰ ਕੁੱਤੇ ਖਾਂਦੇ ਸੀ। ਉਹ ਗੱਲ ਰੋਕਣ ਦੇ ਲਈ ਅਸੀਂ ਇਹ ਲੋਕਾਂ ਦੇ ਸਹਿਯੋਗ ਨਾਲ ਜੀ ਐਮਰਜੈਂਸੀ ਗਊ ਹੋਸਪਿਟਲ ਖੋਲ੍ਹਿਆ ਹੋਇਆ ਜੀ।
ਠੰਡ ਦੀ ਜੇਕਰ ਗੱਲ ਕਰੀਏ, ਠੰਡ ਤੋਂ ਬਚਾਅ ਲਈ ਤੁਹਾਡੇ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਤੇ ਜਿਸ ਤਰ੍ਹਾਂ ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਹੈ, ਉਸ ਨੂੰ ਲੈ ਕੇ ਕੀ ਪ੍ਰਬੰਧ ਕੀਤੇ?
ਠੰਡ ਤੋਂ ਰੋਕਣ ਲਈ ਇੱਥੇ ਅਸੀਂ ਲੱਕੜਾਂ ਬਾਲ ਕੇ ਰੱਖਦੇ ਹਾਂ ਜੀ, ਪਿੰਜਰੇ ਬਣਾਏ ਹੋਏ ਨੇ ਤਾਂ ਕਿ ਛੋਟੇ ਬੱਚੇ ਜਿਹੜੇ ਹੈ ਜਾਂ ਗਊ ਕੋਈ ਬਿਮਾਰ ਹੈ, ਉਹਨੂੰ ਕੋਈ ਅੱਗ ਵਗੈਰਾ ਦਾ ਨੁਕਸਾਨ ਨਾ ਹੋ ਸਕੇ। ਅਤੇ ਮੂੰਹ ਖੁਰ ਦੀ ਬਿਮਾਰੀ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਮੂੰਹ ਖੁਰ ਦੀ ਬਿਮਾਰੀ ਹਜੇ ਤੱਕ ਸਾਡੇ ਗਊਸ਼ਾਲਾ ਦੇ ਵਿੱਚ ਤਾਂ ਨਹੀਂ ਆਈ, ਕਿਉਂਕਿ ਅਸੀਂ ਪਹਿਲਾਂ ਹੀ ਹੈਲਥ ਆਪਣੇ ਪਸ਼ੂ ਪਾਲਣ ਵਿਭਾਗ ਦੇ ਨਾਲ ਵੈਕਸੀਨੇਸ਼ਨ ਕਰਵਾਈ ਹੋਈ ਹੈ। ਫਿਰ ਵੀ ਅਸੀਂ ਪ੍ਰੀਕਾਸ਼ਨ ਦੇ ਤੌਰ 'ਤੇ ਹੋਮਿਓਪੈਥੀ ਦਵਾਈ ਵਰਤਦੇ ਹਾਂ, ਜਿਹੜੀ ਪਾਣੀ ਦੇ ਖੇਲਾਂ ਦੇ ਵਿੱਚ 10-10 ਡਰੋਪ ਅਸੀਂ ਪਾ ਦਿੰਦੇ ਹਾਂ ਅਤੇ ਉਹਦੇ ਨਾਲ ਮੂੰਹ ਖੁਰ ਦੀ ਬਿਮਾਰੀ ਨਹੀਂ ਆਉਂਦੀ। ਹੁਣ ਅਸੀਂ ਕਲੀ ਵਿਛਾਉਣ ਦਾ ਵੀ ਕੰਮ ਸ਼ੁਰੂ ਕਰਾਂਗੇ ਤਾਂ ਜੋ ਬਾਹਰੋਂ ਕੋਈ ਵਾਇਰਸ ਟਾਇਰਾਂ ਨਾਲ ਜਾਂ ਜੁੱਤਿਆਂ ਨਾਲ ਨਾ ਆਵੇ ਗਊਸ਼ਾਲਾ ਦੇ ਵਿੱਚ, ਅਤੇ ਅਸੀਂ ਜਿੰਨਾ ਵੀ ਗਊ ਵੰਸ਼ ਹੈ ਇਹਨੂੰ ਵੱਧ ਤੋਂ ਵੱਧ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਠੰਡ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਠੰਡ ਬਹੁਤ ਜ਼ਿਆਦਾ ਹੈ, ਲੋਕਾਂ ਨੂੰ ਵੈਸੇ ਅਸੀਂ ਸਮੇਂ-ਸਮੇਂ ਅਪੀਲ ਕਰਦੇ ਰਹਿੰਦੇ ਹਾਂ ਔਰ ਹੁਣ ਵੀ ਅਪੀਲ ਕਰਾਂਗੇ ਵੀ ਐਮਰਜੈਂਸੀ ਗਊ ਹੋਸਪਿਟਲ ਦੇ ਵਿੱਚ ਆ ਕੇ ਗਊ ਮਾਤਾ ਦੀ ਸੇਵਾ ਕਰਨ। ਔਰ ਜਦੋਂ ਵੀ ਅਸੀਂ ਅਪੀਲ ਕਰਦੇ ਹਾਂ, ਕੰਬਲ, ਲੱਕੜਾਂ, ਦਵਾਈਆਂ ਉਹ ਸਾਨੂੰ ਦਿਲ ਖੋਲ੍ਹ ਕੇ ਦਿੰਦੇ ਨੇ ਅਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਉਹ ਆ ਕੇ ਆਪਦੇ ਹੱਥੀਂ ਗਊ ਮਾਤਾ ਦੀ ਸੇਵਾ ਕਰਨ।
ਪੰਜਾਬ 'ਚ ਪਹਿਲਾ ਹਸਪਤਾਲ ਹੈ ਜਾਂ ਪੰਜਾਬ 'ਚ ਹੋਰ ਵੀ ਹਸਪਤਾਲ ਨੇ ਬਣਾ ਰੱਖੇ?
ਦੇਖੋ, ਗਊਸ਼ਾਲਾ 'ਚ ਆਪਣੇ ਹਸਪਤਾਲ ਤਾਂ ਹੋ ਸਕਦਾ ਵੀ ਹੋਣ ਕਿਸੇ ਨਾਲ, ਲੇਕਿਨ ਜਿਹੜੇ ਬਾਹਰਲੇ ਗਊਸ਼ਾਲਾ ਤੋਂ ਬਾਹਰਲੇ ਜੋ ਗਊ ਵੰਸ਼ ਨੂੰ ਚੱਕਣ ਬਾਰੇ ਮੇਰੇ ਖਿਆਲ ਹੋਰ ਹਸਪਤਾਲ ਸ਼ਾਇਦ ਨਾ ਹੋਵੇ ਕਿਤੇ।
ਤੇ ਮੇਰੀ ਨੌਲੇਜ ਨਹੀਂ ਹੈ ਵੀ ਹੈ ਜਾਂ ਨਹੀਂ ਹੈ।
ਪਹਿਲਾ ਉਪਰਾਲਾ ਆਪਣੇ ਵੱਲੋਂ ਕੀਤਾ ਗਿਆ ਬਠਿੰਡਾ 'ਚ।
ਸਾਡੇ ਵੱਲੋਂ ਉਪਰਾਲਾ ਇਹ ਇੱਥੇ ਕੀਤਾ ਗਿਆ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।